ਲਓ ਜੀ, ਸਾਰੀਆਂ ਹੋ ਗਈਆਂ ਸੈਟਿੰਗਾਂ ਤੇ ਅਸੀਂ ਜਾ ਰਹੇ ਹੁਣ ਘੜੁੱਕੇ 'ਚ, ਜਿਹੜਾ ਪੀਲਾ ਭੁੰਡ ਕਹਿੰਦੇ ਪੰਜਾਬ 'ਚ, ਤੇ ਇੱਥੇ ਪਤਾ ਨਹੀਂ ਕੀ ਕਹਿੰਦੇ ਇਹਨਾਂ ਨੂੰ। ਹਾਂਜੀ, ਜਾ ਰਹੇ ਹਾਂ। ਸੋ ਸਾਹਿਬ ਬਹੁਤ ਖੁਸ਼ ਅੱਜ, ਬਾਬਾ ਜੀ ਨੇ ਅੱਜ ਪੂਰਾ ਦਿਨ ਲਿਆ ਤਾ। ਇਹ ਅਸ਼ੋਕ ਸ਼ਰਮਾ ਜੀ, ਇਹ ਸਾਹਿਬ ਜਿਹਦੇ ਪਿੱਛੇ ਮੱਲੋ ਮੱਲ ਲੱਗੇ ਆ ਸਾਹਿਬ ਜੀ। ਹਾਂਜੀ ਹਾਂਜੀ, ਆ ਬਾਰਡਰ ਕ੍ਰਾਸ ਕਰਨ ਲੱਗੇ ਹਲੇ।
ਹੁਣ ਪਤਾ ਲੱਗਦਾ ਬਾਰਡਰ ਆ ਤੇ।
ਹਾਂਜੀ, ਬਾਰਡਰ ਆਉਣਾ ਜੀ ਹਲੇ ਤੇ।
ਉੱਤੇ ਖਿੱਚਣੀ ਆਪਾਂ ਜੇ ਪਾਰ ਇੱਧਰ ਇੱਧਰ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ, ਬਹੁਤ ਸੋਹਣਾ ਜੀ, ਬਹੁਤ ਵਧੀਆ, ਮਜ਼ਾ ਆ ਗਿਆ ਜੀ, ਮਜ਼ਾ। ਹਾਂਜੀ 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 ਸਰ।
ਸ਼ੋਕ ਜੀ, ਸ਼ੋਕ ਭਾਜੀ, ਇੱਧਰ ਦੇਖੋ, ਇੱਧਰ ਆਓ ਜੀ ਮਗਰ ਸਾਰੇ।
ਉਹ ਬੱਲੇ ਬੱਲੇ ਬੱਲੇ। ਉਹ
ਸਿੰਪਲ ਕਿਤੇ ਮੈਂ ਐਂਕਰਿੰਗ ਕਰਦਾ ਜੀ, ਮੈਂ ਐਂਕਰ ਹਾਂਜੀ, ਜ਼ਿਆਦਾ ਪ੍ਰੋਗਰਾਮਾਂ ਦੀ ਐਂਕਰਿੰਗ ਕਰਦਾ ਤਾਂ ਮੈਨੂੰ ਆ ਜਾਂਦੀ ਗੱਲ ਯਾਦ ਚ। ਬੈਠੇ ਆ ਬਾਬੇ ਨਾਨਕ ਧਰਤੀ ਦੇ ਉੱਤੇ, ਕਹਿੰਦਾ ਜੀ ਨਾ ਇੱਧਰਲੇ ਨਾ ਉਧਰਲੇ ਪੰਜਾਬ ਦੀ ਗੱਲ ਕਰੀਏ, ਨਾ ਇੱਧਰਲੇ ਨਾ ਉਧਰਲੇ ਪੰਜਾਬ ਦੀ ਗੱਲ ਕਰੀਏ, ਨਾ ਚੜ੍ਹਦੇ ਨਾ ਲਹਿੰਦੇ ਪੰਜਾਬ ਦੀ ਗੱਲ ਕਰੀਏ, ਨਾ ਇੱਧਰਲੇ ਨਾ ਉਧਰਲੇ ਪੰਜਾਬ ਦੀ ਗੱਲ ਕਰੀਏ, ਨਾ ਚੜ੍ਹਦੇ ਨਾ ਲਹਿੰਦੇ ਪੰਜਾਬ ਦੀ ਗੱਲ ਕਰੀਏ। ਅੱਜ ਬਾਬੇ ਨਾਨਕ ਦੀ ਧਰਤੀ ਤੇ ਬੈਠੇ ਆ, ਅੱਜ ਸਾਰੇ ਰਲ ਮਿਲ ਕੇ ਬਾਬੇ ਨਾਨਕ ਦੀ ਧਰਤੀ ਤੇ ਬੈਠੇ ਆ। ਜੇ ਗੱਲ ਕਰੀਏ ਤਾਂ ਸਿਰਫ ਸੁਨਹਿਰੇ ਪੰਜਾਬ ਦੀ ਗੱਲ। ਹਾਂ, ਕਿਆ ਹੀ ਬਾਤ ਹੈ।
ਉਹ ਸਾਹਿਬ ਜੀ ਅੱਜ ਸੇਵਾ ਤੇ ਆ,
ਉਹ ਮਹਾਰਾਜ ਸੇਵਾ ਦੱਸਦੇ ਰੋਜ਼
ਦਾਸ ਦੀ ਸੇਵਾ ਤੇ, ਦਾਸ ਦੀ ਸੇਵਾ ਤੇ।
ਉਹ ਭਰਾਵਾ ਸੇਵਾ ਭਰਾਵਾ ਤੂੰ ਤੇਰੇ ਕਰਕੇ ਤਾਂ ਚੱਲੇ ਅਸੀਂ।
ਸੋ ਸੋ ਬਰਕ ਭਾਈ ਤੇਰੇ ਵਰਗਾ ਗਏ। ਮੈਂ ਭਰਾ ਕਹਿੰਦੇ ਜਾਣਾ।
ਸੋ ਲੋ ਦੋਸਤੋ, ਹੁਣ ਅਸੀਂ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨਾਂ ਲਈ ਬੱਸ ਦੇ ਵਿੱਚ ਬੈਠਣ ਲੱਗੇ ਹਾਂ। ਤੋ ਇਹ ਬੱਸ ਆ ਜੋ ਸਾਨੂੰ ਸ੍ਰੀ ਕਰਤਾਰਪੁਰ ਸਾਹਿਬ ਦਰਬਾਰ ਤੇ ਲੈ ਕੇ ਜਾਊਗੀ। ਇਹ ਸਾਡੇ ਡਰਾਈਵਰ ਵੀਰ ਜੀ ਨੇ।
ਉਹ ਦੱਸਦਾ ਡਿਟੇਲ ਪੂਰੀ।
ਵਾਹਿਗੁਰੂ। ਸੋ ਇਹ ਸਾਰੀ ਸੰਗਤ ਸ੍ਰੀ ਕਰਤਾਰਪੁਰ ਸਾਹਿਬ ਦਰਬਾਰ ਦੇ ਦਰਸ਼ਨਾਂ ਲਈ ਜਾ ਰਹੀ ਆ।
ਦੁਬਾਰਾ ਚੜਿਆ, ਡਿਟੇਲ ਦੱਸਦਾ ਪਿਆ ਬਾਹਰ ਚੱਲੀ। ਅੱਛਾ, ਬਹਿ ਜਾਓ।
ਭਾਜੀ ਨੇ ਕਰਿਓ ਸਾਡੇ ਮੈਂ ਆੜ ਨਹੀਂ ਗਿਆ।
ਇਹ ਚਲੋ ਭਾਜੀ ਉੱਥੇ
ਬੈਠ ਜਾ, ਬੈਠ ਦੋ ਮਿੰਟ।
ਇੱਕ ਮਿੰਟ, ਸਾਰੇ ਇੱਧਰ ਦੇਖੋ, ਇੱਧਰ ਦੇਖੋ।
ਸਾਡੇ ਸਵਾਜ ਸੰਧੀ ਜੀ।
ਸੋ ਇਹ ਸਾਡਾ ਗਰੁੱਪ ਜਾ ਰਿਹਾ ਜੋ ਕਰਤਾਰਪੁਰ ਸਾਹਿਬ। ਵਾਹ ਜੀ ਵਾਹ, ਸਤਿ ਸ੍ਰੀ ਅਕਾਲ।
ਸੋਨਿਹਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਸੱਤ ਸਾਥੀਆਂ ਦਾ ਗਰੁੱਪ, ਜੋ ਕਿ ਸਾਰੇ ਪੱਤਰਕਾਰ ਨੇ ਔਰ ਸਾਹਿਤਕਾਰ ਨੇ, ਵਿਸ਼ੇਸ਼ ਤੌਰ ਤੇ ਫਗਵਾੜੇ ਦੇ ਏਰੀਏ ਦੇ ਨੇੜੇ ਦੇ ਸਾਰੇ ਰਹਿਣ ਵਾਲੇ ਆ, ਤੇ ਅੱਜ ਇੱਕ ਵਿਚਾਰ ਬਣਿਆ ਸੀ ਕਿ ਅਸੀਂ ਬਾਬੇ ਨਾਨਕ ਦੀ ਧਰਤੀ ਤੇ ਜਾਣਾ ਤੇ ਬਾਬੇ ਨਾਨਕ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਉਣਾ ਔਰ ਇਹ ਦੁਆ ਕਰਨੀ ਹੈ ਕਿ ਪਰਮਾਤਮਾ ਕਰੇ, ਵਾਹਿਗੁਰੂ ਕਰੇ, ਅੱਲਾ ਕਰੇ ਕਿ ਅਸੀਂ ਸਾਰੇ ਇੱਕ ਹੋ ਜਾਈਏ ਤੇ ਸਾਡੀਆਂ ਜਿਹੜੀਆਂ ਬਾਰਡਰ ਏਰੀਏ ਬਣੇ ਆ, ਜ਼ੀਰੋ ਲਾਈਨ ਬਣੀ ਆ, ਸਾਰੀਆਂ ਖਤਮ ਹੋ ਜਾਣ ਔਰ ਪੂਰਾ ਵਰਲਡ ਜੋ ਹੈ ਇੱਕ ਹੋ ਜਾਏ। ਇਹ ਸਾਡੀ ਦੁਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਜੀ। ਅੱਜ ਅਸੀਂ ਆਪਣੇ ਸਮੂਹ ਪੱਤਰਕਾਰ ਭਾਈਚਾਰਾ ਦੇ ਸਿੱਤਰ ਆਪਣੇ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ। ਅਸੀਂ ਪੂਰੀਆਂ ਫਾਰਮੈਲਟੀਆਂ ਕੰਪਲੀਟ ਕਰਕੇ ਬੱਸ 'ਚ ਬੈਠੇ ਹਾਂ, ਜਿਹੜੀ ਕਿ ਹੁਣ ਅਸ- ਇਹ ਸਾਨੂੰ ਗੁਰਦੁਆਰੇ ਲਿਜਾ ਕੇ ਚੱਲੂਗੀ। ਬਹੁਤ ਖੁਸ਼ੀ ਹੋ ਰਹੀ ਆ। ਅਸੀਂ ਸਾਰੇ ਫਸਟ ਟਾਈਮ ਜਾ ਰਹੇ ਹਾਂ ਔਰ ਇੰਨੀ ਖੁਸ਼ੀ ਹੋ ਰਹੀ ਹੈ ਕਿ ਉਹ ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤੀ ਜਾ ਸਕਦੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਾ।
ਦੁਪੱਟੇ, ਸ਼ਾਲ ਵਗੈਰਾ ਹੈ ਨਾ, ਐਸੀ ਫੁਲਕਾਰੀਆਂ
ਆਜੋ ਵੀਰ, ਲੈ ਲਓ ਬੋਸਕੀ। ਪੰਜ ਸੌ ਰੁਪਏ ਦਾ ਇੰਡੀਆ ਦਾ ਪੰਜ ਸੌ ਸ਼ਾਲ ਹੈ, ਵਧੀਆ ਸ਼ਾਲ ਹੈ। ਜਿੱਥੇ ਮਰਜ਼ੀ ਪਤਾ ਕਰ ਲਈ, ਜਿੱਥੇ ਮਰਜ਼ੀ ਪੁੱਛੇਗਾ ਗੱਲ।
ਆ ਜੀ ਬੋਸਕੀ।
ਫੇਮਸ ਕੱਪੜਾ ਹੈ।
ਬੋਸਕੀ ਦਾ ਕੱਪੜਾ।
ਰੰਗ ਵੇਖੋ ਕਿੰਨੇ ਪਿਆਰੇ ਨੇ।
ਕਲਰ ਜਿਹੜੇ ਮਰਜ਼ੀ ਲੈ ਲਓ।
ਇਹ ਵੀਰਾਂ ਨੂੰ ਵੀ ਲੈ ਦਿਓ, ਤੁਸੀਂ ਵੀ ਲਵੋ।
ਇਹ ਭਾਜੀ ਇਕੱਠਾ ਨਹੀਂ ਕਿੱਦਾਂ ਉਹ ਨਹੀਂ ਹੁੰਦਾ, ਇਕੱਠਾ ਨਹੀਂ ਹੁੰਦਾ?
ਨਾ ਨਾ, ਇਹਨੂੰ ਪ੍ਰੈਸ ਦੀ ਜ਼ਰੂਰਤ ਨਹੀਂ।
ਵੀਰਾ, ਤੈਨੂੰ ਮੈਂ ਕਹਿ ਦੇ ਪੰਜ ਸੌ।
ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਤੁਧ ਬਿਨ ਰੋਗ ਰਜਾਈਆਂ ਦਾ ਓੜਨ, ਤੁਧ ਬਿਨ ਰੋਗ ਰਜਾਈਆਂ ਦਾ ਓੜਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ ਮਿੱਤਰ ਪਿਆਰੇ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ। ਯਾਰੜ ਦਾ ਸਾਨੂੰ ਸਾਥ ਹਰ ਚੰਗਾ, ਯਾਰੜ ਦਾ ਸਾਨੂੰ ਸਾਥ ਹਰ ਚੰਗਾ, ਪੱਟ ਖਿੜਿਆਂ ਦਾ ਰਹਿਣਾ, ਪੱਟ ਖਿੜਿਆਂ ਦਾ ਰਹਿਣਾ ਮਿੱਤਰ ਪਿਆਰੇ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਕਿਆ ਸ਼ਰਮਾ ਸਾਹਿਬ।
ਨਹੀਂ ਨਹੀਂ, ਜੰਮਣ ਭੋਏ ਨਹੀਂ ਭੁੱਲਦੀ, ਜੰਮਣ ਭੋਏ ਨਹੀਂ ਭੁੱਲਦੀ, ਉਹ ਭਾਵੇਂ ਕਰੀਏ ਯਤਨ ਹਜ਼ਾਰ। ਜੰਮਣ ਭੋਏ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਚੰਗੇ ਨੇ ਉਹ ਪੰਛੀ, ਚੰਗੇ ਨੇ ਉਹ ਪੰਛੀ ਜਿਹੜੇ ਜਾਂਦੇ ਪਾਰ ਉਰਾਰ। ਜੰਮਣ ਭੋਏ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਇੱਥੇ ਹਿੰਦੂ ਮੁਸਲਿਮ ਵਸਦੇ, ਇੱਥੇ ਹਿੰਦੂ ਮੁਸਲਿਮ ਵਸਦੇ, ਇੱਥੇ ਰਹਿੰਦੇ ਨੇ ਸਰਦਾਰ। ਇਹ ਰਿਸ਼ਤਾ ਹੈ ਮਾਂ ਬੋਲੀ ਦਾ, ਇਹ ਘੱਟ ਨਹੀਂ ਹੋਣਾ ਪਿਆਰ। ਜੱਗ ਸਾਰਾ ਸੋਹਣੇ ਰੱਬ ਦਾ, ਧਰਮ ਰਹਿੰਦੇ ਇੱਥੇ ਚਾਰ। ਜੰਮਣ ਭੋਏ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਜਾਓ ਲੰਡਨ ਤੇ ਅਮਰੀਕਾ, ਭਾਵੇਂ ਸੱਤ ਸਮੁੰਦਰ ਪਾਰ, ਬੰਦਾ ਮੁੜ ਕੇ ਆਵੇ ਉੱਥੇ ਜਿੱਥੇ ਬਚਪਨ ਗੁਜ਼ਰਿਆ ਯਾਰ। ਸੋਹਣੀ ਧਰਤੀ ਹੈ ਪੰਜਾਬ ਦੀ, ਸੋਹਣੇ ਗਲੀਆਂ ਤੇ ਬਾਜ਼ਾਰ। ਜੰਮਣ ਭੋਏ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਸਾਡੇ ਸੱਜਣ ਮਿੱਤਰ ਵਿਛੜੇ, ਸਾਡੇ ਸੱਜਣ ਮਿੱਤਰ ਵਿਛੜੇ ਤੇ ਵਿਛੋੜੇ ਦਿੱਤਾ ਮਾਰ। ਮੇਰਾ ਜੁੱਸਾ ਹੈ ਇਸ ਪਾਰ ਜੀ, ਮੇਰਾ ਜੁੱਸਾ ਹੈ ਇਸ ਪਾਰ ਜੀ, ਸਾਵਾਂ ਨੇ ਉਸ ਪਾਰ। ਉਹ ਮੈਨੂੰ ਦੋਸ਼ ਨਹੀਂ ਤਕਦੀਰ ਤੇ, ਉਹ ਮੈਨੂੰ ਲੇਖਾਂ ਦਿੱਤਾ ਮਾਰ। ਜੰਮਣ ਭੋਇ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਇੱਥੇ ਗੁਰੂ ਨਾਨਕ ਦਾ ਡੇਰਾ, ਇੱਥੇ ਗੁਰੂ ਨਾਨਕ ਦਾ ਡੇਰਾ, ਇੱਥੇ ਹੈ ਕਰਤਾਰ। ਇਹ ਪਿਆਰ ਮੁਹੱਬਤਾਂ ਵੰਡਦਾ, ਇਹ ਸੋਹਣਾ ਏ ਸਰਦਾਰ। ਉੱਚਿਆਂ ਦਾ ਸੰਗ ਸੁੱਚਾ, ਉੱਚਿਆਂ ਦਾ ਸੰਗ ਸੁੱਚਾ, ਉੱਚਾ ਹੈ ਕਿਰਦਾਰ। ਜੰਮਣ ਭੋਇ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਇਹ ਬੂਟਾ ਮਾਂ ਬੋਲੀ ਦਾ, ਇਹ ਬੂਟਾ ਮਾਂ ਬੋਲੀ ਦਾ, ਬਾਬੇ ਗੰਜ ਸ਼ਕਰ ਨੇ ਲਾਇਆ। ਫਿਰ ਗੁਰੂ ਨਾਨਕ ਪੰਜਾਬ ਦਾ ਸੋਹਣਾ ਮਾਣ ਵਧਾਇਆ। ਫਿਰ ਵਾਰਸ ਬੁੱਲ੍ਹੇ ਜੱਗ ਤੇ ਕੀਤਾ ਬੋਲੀ ਦਾ ਪ੍ਰਚਾਰ। ਜੰਮਣ ਭੋਇ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਭੋਏਂ ਵੰਡੀ, ਆ ਗਿਆ ਅਸਲ ਜਗ੍ਹਾ ਤੇ। ਭੋਏਂ ਵੰਡੀ ਅੰਬਰ ਵੰਡਿਆ, ਉਹ ਤੁਸਾਂ ਵੰਡਿਆ ਕੁੱਲ ਸੰਸਾਰ। ਉਹ ਤੁਸਾਂ ਤਾਰਾਂ ਲਾਈਆਂ ਬਾਰਡਰਾਂ, ਤੁਸਾਂ ਤਾਰਾਂ ਲਾਈਆਂ ਬਾਰਡਰਾਂ ਉੱਤੇ ਪਹਿਰੇ ਦਿੱਤੇ ਖਿਲਾਰ। ਇਹ ਚੰਨ ਸੂਰਜ ਵੀ ਵੰਡ ਲਓ, ਇਹ ਚੰਨ ਸੂਰਜ ਵੀ ਵੰਡ ਲਓ, ਇਹ ਵੀ ਕਰ ਲਓ ਕਾਰ। ਜੰਮਣ ਭੋਇ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਜਦ ਸਰ ਤੇ ਮੁਸੀਬਤ ਆਵੇ, ਫਿਰ ਕੋਈ ਨਹੀਂ ਲੈਂਦਾ ਸਾਰ। ਫਿਰ ਚੁੱਕਣਾ ਪੈਂਦਾ ਆਪਣਾ ਦੁੱਖਾਂ ਵਾਲਾ ਭਾਰ। ਜਵੇਦ ਮੂਸਾਪੁਰੀ ਤੂੰ ਵੇਖ ਲੈ, ਜਵੇਦ ਮੂਸਾਪੁਰੀ ਤੂੰ ਵੇਖ ਲੈ, ਇੱਥੇ ਕੋਈ ਨਹੀਂ ਗਮਖਾਰ। ਜੰਮਣ ਭੋਇ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ। ਚੰਗੇ ਨੇ ਉਹ ਪੰਛੀ, ਚੰਗੇ ਨੇ ਉਹ ਪੰਛੀ, ਜਿਹੜੇ ਜਾਂਦੇ ਪਾਰ ਅਰਾਰ। ਜੰਮਣ ਭੋਇ ਨਹੀਂ ਭੁੱਲਦੀ, ਭਾਵੇਂ ਕਰੀਏ ਯਤਨ ਹਜ਼ਾਰ, ਭਾਵੇਂ ਕਰੀਏ ਯਤਨ ਹਜ਼ਾਰ।